ਨਵੇਕਲੇ ਸਮਾਜ ਦੇ ਨਾਲ ਵੀ ਤੁਰਨਾ, ਉਹਦੇ ਲਈ ਕਿੱਦਾਂ ਤਿਆਰੀ ਕਰਨੀ ਹੈ, ਉਹਦੇ ਲਈ ਅਸੀਂ ਕੈਂਪ।
ਤੁਸੀਂ ਇੱਕ ਸ਼ਬਦ ਬਾਰ-ਬਾਰ ਇੱਥੇ ਵਰਤ ਰਹੇ ਹੋ, ਨਿਵੇਕਲਾ ਸਮਾਜ। ਅਕਸਰ ਜਦੋਂ ਬੱਚਿਆਂ ਦੀ ਗਰੂਮਿੰਗ ਦੀ ਗੱਲ ਆਉਂਦੀ ਹੈ, ਬੱਚਿਆਂ ਦੇ ਤਰੱਕੀ ਪੱਖ ਦੀ ਗੱਲ ਆਉਂਦੀ ਹੈ, ਅਸੀਂ ਪਦਾਰਥ ਪੱਖੋਂ ਬਹੁਤ ਅਮੀਰ ਹੁੰਦੇ ਜਾ ਰਹੇ ਹਾਂ, ਪਰੰਤੂ ਜਦੋਂ ਅਸੀਂ ਅਧਿਆਤਮਿਕ ਤੌਰ 'ਤੇ ਗੱਲ ਕਰਦੇ ਹਾਂ, ਸਾਡਾ ਬੱਚਾ ਅਧਿਆਤਮਿਕ ਤੌਰ 'ਤੇ ਬਹੁਤ ਪਿਛੜ ਚੁੱਕਾ ਹੈ। ਖਾਸ ਕਰਕੇ ਮੈਂ ਸਿੱਖ ਸਮਾਜ ਦੀ ਗੱਲ ਕਰਾਂ, ਇਹ ਵੀ ਕਿਹਾ ਜਾਂਦਾ ਕਿ ਸਾਡੇ ਹੱਥ ਵਿੱਚ ਉਹ ਇੱਕ ਇਹੋ ਜਿਹਾ ਯੰਤਰ ਹੈ, ਇੱਕ ਯੰਤਰ ਦੇ ਇਸ ਬਟਨ ਦੇ ਨਾਲ ਅਸੀਂ ਪੂਰੇ ਸੰਸਾਰ ਦਾ ਗਿਆਨ ਹਾਸਲ ਕਰ ਸਕਦੇ ਹਾਂ, ਪਰੰਤੂ ਸਾਡੇ ਸਮਾਜ ਦਾ ਬੱਚਾ, ਸਾਡੇ ਜਿਹਨੂੰ ਤੁਸੀਂ ਵਿਰਾਸਤ ਕਹਿ ਰਹੇ ਹੋ, ਤੁਸੀਂ ਦੋ ਵਿਰਾਸਾ ਵਿਰਾਸਤਾਂ ਦੀ ਗੱਲ ਕੀਤੀ ਹੈ, ਇੱਕ ਸਾਡੀ ਇਮਾਰਤ ਵਿਰਾਸਤ ਹੋ ਗਈ, ਇੱਕ ਸਾਡੀ ਕੌਮ ਦਾ ਭਵਿੱਖ, ਸਾਡੇ ਵਿਹੜਿਆਂ ਦੇ ਵਿੱਚ ਖੇਲਣ ਵਾਲੇ ਬੱਚੇ ਸਾਡਾ ਹੀ ਵਿਰਾਸਤ ਨੇ। ਉਸ ਵਿਰਾਸਤ ਨੂੰ ਕਿੱਥੇ ਖੜਿਆ ਵੇਖਦੇ ਹੋ ਨਿਵੇਕਲੇ ਸਮਾਜ ਦੇ ਵਿੱਚ?
ਮੈਂ ਜਿੱਥੇ ਤੱਕ ਮੈਂ ਦੇਖਦਾ ਕਿ ਇਹ ਕੁਛ ਜੋ ਅੱਜ ਤੋਂ ਜਦੋਂ ਅਸੀਂ ਸੰਸਥਾ ਸ਼ੁਰੂ ਕੀਤੀ ਸੀ ਦੋ ਹਜ਼ਾਰ ਸਤਾਰਾਂ ਤੱਕ ਅਸੀਂ ਰੀ ਫਾਊਂਡੇਸ਼ਨ ਪਾਈ ਸੀ, ਔਰ ਅਸੀਂ ਦੋ ਹਜ਼ਾਰ ਜਦੋਂ ਪੰਜ ਛੇ ਤੋਂ ਮੈਂ ਕੰਮ ਕਰਨੇ ਸ਼ੁਰੂ ਕੀਤੇ, ਉਸ ਸਮੇਂ ਦੇ ਇਸ ਮਾਹੌਲ 'ਚ ਅਤੇ ਅੱਜ ਦੇ ਮਾਹੌਲ 'ਚ ਬੜਾ ਫਰਕ ਆਉਂਦਾ ਜਾ ਰਿਹਾ। ਲੇਕਿਨ ਤਰੱਕੀ ਹੋ ਰਹੀ ਹੈ, ਬੱਚਿਆਂ 'ਚ ਤਰੱਕੀ ਹੋ ਰਹੀ ਹੈ, ਬੱਚੇ ਪੰਥ ਨਾਲ ਵੀ ਜੁੜਦੇ ਨੇ, ਪੰਥਕ ਵਿਚਾਰਧਾਰਾ ਨਾਲ ਵੀ ਜੁੜ ਰਹੇ ਨੇ।
ਤਰੱਕੀ ਹੋ ਰਹੀ ਹੈ ਬੱਚਿਆਂ ਦੇ ਵਿੱਚ? ਕਿਆ ਬਾਤ ਹੈ, ਬਹੁਤ ਖੂਬ,
ਅਸੀਂ ਪਿੱਛੇ ਨਹੀਂ ਹਾਂ ਕਿਸੇ ਵੀ ਗੱਲ ਤੋਂ। ਸਾਡੀ ਕੌਮ, ਬਾਬੇ ਨਾਨਕ ਦਾ ਸਿਧਾਂਤ ਹੀ ਇਹੋ ਜਿਹਾ ਹੈ। ਬਾਬੇ ਨਾਨਕ ਦਾ ਜਿਹੜਾ ਬੂਟਾ ਹੈ ਨਾ, ਉਹ ਬੂਟਾ ਐਸਾ ਬੂਟਾ ਹੈ ਜਿਹੜਾ ਕਿ ਹਮੇਸ਼ਾ ਹਰਿਆ ਰਹਿੰਦਾ, ਉਹ ਉਹ ਕਦੀ ਵੀ ਪਿੱਛੇ ਨਹੀਂ ਹੋ ਸਕਦਾ, ਉਹ ਸੁੱਕਣ ਵਾਲਾ ਹੈ ਹੀ ਨਹੀਂ ਹੈ।
ਕਿਆ ਬਾਤ ਹੈ, ਸੁੱਕੇਗਾ ਨਹੀਂ।
ਲੇਕਿਨ ਉਹਦੇ ਵਿੱਚ ਕੀ ਨਵੀਂ ਵਿਧਾਵਾਂ, ਕਿਉਂਕਿ ਤੁਸੀਂ ਦੇਖੋਗੇ ਸਮਾਜ ਦੇ ਵਿੱਚ ਪਰਿਵਰਤਨ ਹੈ, ਪਰਿਵਰਤਨ ਨਿਯਮ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਬਣਾ ਕੇ ਉਹਨਾਂ ਨੇ ਇੱਕ ਛੋਟੀ ਜਿਹੀ ਮਰਿਆਦਾ ਨਾਲ ਦੇ ਕੇ ਉਹਨਾਂ ਨੇ ਤੋਰਤਾ। ਉਹਨਾਂ ਨੂੰ ਪਤਾ ਸੀ ਕਿ ਪੰਜ ਪਿਆਰੇ ਤਦ ਹੀ ਬਣਾਏ ਗਏ ਸੀ ਕਿ ਜੋ ਮੈਂ ਸਮਝਿਆ ਕਿ ਕੌਮ ਦੀ ਅਗਵਾਈ ਕਰਦੇ ਸਮੇਂ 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 ਦੇ ਵਿੱਚ ਨਵੀਂ ਨਵੀਂ ਵਿਧਾਵਾਂ ਆ ਰਹੀਆਂ, ਅਤੇ ਉਹਨਾਂ ਵਿਧਾਵਾਂ ਨੂੰ ਤੁਸੀਂ ਕਿੱਦਾਂ ਨਾਲ ਲੈ ਕੇ ਚੱਲਣਾ ਹੈ, ਉਹਨਾਂ ਸਮਾਜ ਦੇ ਵਿੱਚ ਜਿਹੜੇ ਪਰਿਵਰਤਨ ਨਿਯਮ ਹੈਗਾ ਅਤੇ ਉਸ ਨਿਯਮ ਦੇ ਨਾਲ ਕਿੱਦਾਂ ਤੁਰਨਾ ਤੁਸੀਂ, ਅਤੇ ਉਹਦੇ ਲਈ ਹੀ ਜਿਹੜਾ ਮੈਂ ਕਹਿੰਦਾ ਨਵੇਕਲਾ ਸਮਾਜ, ਮੈਂ ਇਹੀ ਕਹਿੰਦਾ।
ਆ ਰਹੀ ਹੈ, ਬਿਲਕੁਲ, ਕਿਆ ਬਾਤ ਹੈ, ਬਿਲਕੁਲ ਸਹੀ ਗੱਲ ਹੈ। ਜੇ।